ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵਿੰਦਰ ਸਿੰਘ ਤੇ ਦੋ ਦਸੰਬਰ ਦਾ ਦਿਨ ਤਵਾਰੀਖੀ ਹੋ ਗੁਜ਼ਰਿਆ, ਇਤਿਹਾਸਿਕ ਦਿਨ ਬਣ ਗਿਆ ਦੋ ਦਸੰਬਰ ਦਾ। ਸੰਸਥਾਵਾਂ ਕੀ ਚੀਜ਼ ਹੁੰਦੀਆਂ, ਮੈਂ ਹਮੇਸ਼ਾ ਇਹ ਗੱਲ ਆਪਾਂ ਇਸ ਜਿਹੜਾ ਜੋ ਕੁਝ ਵੀ ਅਕਾਲ ਤਖਤ ਸਾਹਿਬ ਤੋਂ ਜਦੋਂ ਤਨਖਾਹੀਆ ਕਰਾਰ ਦਿੱਤਾ ਗਿਆ ਉਦੋਂ ਵੀ ਮੈਂ ਬਹੁਤ ਵਾਰ ਗੱਲ ਕੀਤੀ। ਪਹਿਲਾਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਮਸਲੇ ਦੇ ਉੱਤੇ, ਉਦੋਂ ਹਾਲਾਂਕਿ ਹਰ ਰੋਜ਼ ਆਪਾਂ ਵੀਲੌਗਸ ਦੇ ਜ਼ਰੀਏ ਨਹੀਂ ਸੀ ਜੁੜੀਦਾ, ਪਰ ਮੈਂ ਸੋਸ਼ਲ ਮੀਡੀਆ ਦੇ ਉੱਤੇ ਵੀ ਜਾਂ ਵੈਸੇ ਇੱਥੇ ਸਾਡੇ ਰੇਡੀਓ ਤੇ ਵੀ ਆਪਣੇ ਯਾਰਾਂ ਦੋਸਤਾਂ ਦੇ ਨਾਲ ਵੀ ਬਹੁਤ ਵਾਰ ਜਦੋਂ ਗੱਲ ਹੋਣੀ ਨਾ, ਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ ਸੀ ਕਿ ਸੰਸਥਾ ਦਾ ਜਿਹੜਾ ਸਤਿਕਾਰ ਕਰਨਾ ਚਾਹੀਦਾ, ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਉਦੋਂ ਜਾਣਾ ਚਾਹੀਦਾ ਸੀ ਅਕਾਲ ਤਖਤ ਸਾਹਿਬ ਤੇ, ਕਿਉਂਕਿ ਜਥੇਦਾਰ ਸਾਹਿਬ ਉਹ ਜਿਹੜੇ ਸ਼ਖਸ ਹੁੰਦੇ ਨੇ ਉਹ ਆਉਣੇ ਜਾਣੇ ਹੁੰਦੇ ਨੇ, ਵੱਡਾ ਕੀ ਹੁੰਦਾ ਸੰਸਥਾ ਦਾ ਜਿਹੜਾ ਮਹੱਤਵ। ਤੇ ਅੱਜ giani raghbir singh ਹੁਣੀ, giani harpreet singh ਹੁਣੀ, ਬਾਕੀ ਸਿੰਘ ਸਾਹਿਬਾਨਾਂ ਨੇ, ਸਤਿਕਾਰਯੋਗ ਸਿੰਘ ਸਾਹਿਬਾਨਾਂ ਨੇ ਸਾਬਤ ਕਰ ਦਿੱਤਾ ਕਿ ਸੰਸਥਾ ਵੱਡੀ ਹੁੰਦੀ ਹੈ ਤੇ ਸ਼ਖਸ ਜਿਹੜਾ ਉਹ ਕੋਈ ਵੱਡਾ ਨਹੀਂ ਹੁੰਦਾ। ਦੋਸਤੋ, ਤੁਸੀਂ ਯਾਦ ਕਰੋ ਉਹ ਦਿਨਾਂ ਨੂੰ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ, ਜਿਵੇਂ ਮੈਂ ਬਹੁਤ ਵਾਰ ਕਹਿੰਦਾ ਕਿ ਸੋਸ਼ਲ ਮੀਡੀਆ ਤਾਂ ਨਵਾਂ ਨਵਾਂ ਉਦੈ ਹੋਇਆ, ਇੰਟਰਨੈਟ ਆਇਆ ਦੋ ਹਜ਼ਾਰ ਬਾਰਾਂ, ਤੇਰਾਂ, ਚੌਦਾਂ ਵਾਲਾ ਜਿਹੜਾ ਦੌਰ ਆ, ਆਪਾਂ ਬਹੁਤ ਸਾਰੇ ਲੋਕ ਜਿਹੜੇ ਤੁਸੀਂ ਫੇਸਬੁੱਕ ਤੇ ਉਦੋਂ ਹੋਵੋਗੇ ਜਾਂ ਉਦੋਂ ਉਦੋਂ ਦਾ ਉਦੋਂ ਕੋਈ ਸੋਚ ਸਕਦਾ ਸੀ ਕਿ ਇੱਦਾਂ ਦਾ ਜਿਹੜਾ ਫੈਸਲਾ ਵੀ ਅਕਾਲ ਤਖਤ ਸਾਹਿਬ ਤੋਂ ਆ ਸਕਦਾ? ਪਰ ਉਦੋਂ ਵੀ ਬਹੁਤ ਜਿਹੜੇ ਗਿਆਨਵਾਨ ਲੋਕ ਸੀਗੇ ਉਹ ਵੀ ਉਦੋਂ ਇਹ ਕਹਿੰਦੇ ਸੀ ਕਿ ਇੰਨਾ ਮਾਣ ਨਹੀਂ ਕਰੀਦਾ ਹੁੰਦਾ, ਇੰਨਾ ਮਾਣ ਜਿਹੜਾ shiromani akali ਦਲ ਨੂੰ, ਸੁਖਬੀਰ ਸਿੰਘ ਬਾਦਲ ਨੂੰ, ਪ੍ਰਕਾਸ਼ ਸਿੰਘ ਬਾਦਲ ਨੂੰ ਨਹੀਂ ਕਰਨਾ ਚਾਹੀਦਾ। ਇਹਨਾਂ ਨੂੰ ਜਿਹੜੀਆਂ ਜਿਸ ਤਰੀਕੇ ਨਾਲ ਉਦੋਂ ਜੋ ਵੀ ਹੋਇਆ, ਚਾਹੇ ਸੌਦਾ ਸਾਧ ਨੂੰ ਮੁਆਫੀ ਦੇਣ ਦੀ ਗੱਲ ਸੀ, ਬੇਅਦਬੀ ਵਾਲੀ ਗੱਲ ਸੀ, ਵੀ ਉਹ ਇਸ ਤਰੀਕੇ ਦੀਆਂ ਘਟਨਾਵਾਂ ਤੁਸੀਂ ਨਾ ਕਰੋ, ਜਿੱਦਾਂ ਤੁਸੀਂ ਸੈਣੀ ਨੂੰ ਡੀ ਜੀ ਪੀ ਲਾਇਆ, ਵੀ ਇਹ ਚੀਜ਼ਾਂ ਤੁਹਾਡੇ ਲਈ ਚੰਗੀਆਂ ਨਹੀਂ ਹੈਗੀਆਂ, ਤੁਹਾਨੂੰ ਭਵਿੱਖ ਦੇ ਵਿੱਚ ਜਿਹੜਾ ਇਹ ਬਹੁਤ ਇਹਦਾ ਖਾਮਿਆਜੇ ਭੁਗਤਣੇ ਪੈਣਗੇ। ਪਰ ਜਿੱਦਾਂ ਜਦੋਂ ਕੋਈ ਪਾਵਰ ਦੇ ਵਿੱਚ ਹੁੰਦਾ, ਜਿੱਦਾਂ ਹੁਣ ਅੱਜ ਵਾਲਿਆਂ ਜਿਹੜੇ ਪਾਵਰ ਦੇ ਵਿੱਚ ਆ ਉਹਨਾਂ ਨੂੰ ਕਿਹੜਾ ਕੁਝ ਯਾਦ ਹੈ, ਉਹਨਾਂ ਨੂੰ ਵੀ ਸਾਰਾ ਕੁਝ ਭੁੱਲਿਆ ਹੋਇਆ, ਕਿ ਉਹਨਾਂ ਨੂੰ ਵੀ ਇੱਦਾਂ ਹੀ ਲੱਗਦਾ ਕਿ ਅਸੀਂ ਹਮੇਸ਼ਾ ਇਹ ਜਿਹੜਾ ਹਰਾ ਪੈਨ ਆ, ਮਾਨ ਸਾਹਿਬ ਨੂੰ ਵੀ ਇਹ ਲੱਗਦਾ ਕਿ ਹਰਾ ਪੈਨ ਹਮੇਸ਼ਾ ਮੇਰੇ ਕੋਲ ਰਹਿਣਾ ਤੇ ਹਮੇਸ਼ਾ ਇਹ ਤਾਕਤ ਸਾਡੇ ਕੋਲ ਹੀ ਰਹਿਣੀ ਆ। ਸੋ ਖੈਰ, ਜਿਹੜਾ ਆਪਾਂ ਅੱਜ ਬਹੁਤ ਸਾਰੀਆਂ ਗੱਲਾਂ ਕਰਨੀਆਂ ਜੀ ਕਿ ਕੀ ਹੋਇਆ, ਖਾਸ ਕਰਕੇ shiromani akali ਦਲ ਦੇ ਜਿਹੜੇ ਇਹ ਜੋ ਵੀ ਅੱਜ ਅਕਾਲ ਤਖਤ ਸਾਹਿਬ ਤੇ ਆਗੂ ਪਹੁੰਚੇ, ਇਹਨਾਂ ਨੂੰ ਕਿਹੜੀ ਸਜ਼ਾ ਲਗਾਈ ਗਈ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਸਿੰਘ ਸਾਹਿਬਾਨਾਂ ਨੇ ਕਿਹੜੀ ਕਿਹੜੀ ਗੱਲ ਆਖੀ ਆ, ਜਿਹੜਾ ਸਾਰੀਆਂ ਇਹ ਗੱਲਾਂ ਕਰਾਂਗੇ। ਜਿਵੇਂ ਮੈਂ ਕਿਹਾ ਕਿ ਇਹ ਬਹੁਤ ਲੰਬਾ ਵਿਸ਼ਾ ਆ, ਇਹਦੇ ਤੇ ਬਹੁਤ ਸਾਰੇ ਐਨਾਲਿਸਿਸ ਹੋਣੇ ਆ, ਪਰ ਇਸ ਗੱਲਬਾਤ ਦੇ ਵਿੱਚ ਮੈਂ ਤੁਹਾਡੇ ਨਾਲ ਦੋ ਤਿੰਨ ਬਹੁਤ ਹੀ ਇੰਪੋਰਟੈਂਟ ਜਿਹੜੀਆਂ ਗੱਲਾਂ ਸਾਂਝੀਆਂ ਕਰਨੀਆਂ, ਤੁਸੀਂ ਜਿਹੜਾ ਵੀਡੀਓ ਦੇ ਤੱਕ ਜਿਹੜਾ ਅਖੀਰ ਤੱਕ ਮੇਰੇ ਨਾਲ ਜੁੜੇ ਰਹੋ ਤੇ ਇਹਦੇ ਵਿੱਚ ਆਪਾਂ ਮੈਂ ਤੁਹਾਡੇ ਨਾਲ ਪੂਰਾ ਸਾਂਝਾ ਕਰਦਾ ਕਿ ਹੋਇਆ ਕੀ ਅੱਜ ਤੇ ਉਹਦਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਜਿਹੜੇ ਹੁਣ ਇਹਦੇ ਸਭ ਕਾਸੇ ਦੇ ਨਤੀਜੇ ਹੋਣਗੇ। ਸੋ ਸ਼ੁਰੂਆਤ ਤੋਂ ਜੇਕਰ ਆਪਾਂ ਸ਼ੁਰੂਆਤ ਕਰੀਏ ਤਾਂ ਇੱਕ ਤਾਂ ਜਿਹੜਾ ਬਹੁਤ ਸਾਰੀਆਂ ਮੀਡੀਆ ਰਿਪੋਰਟਾਂ ਛਾਇਆ ਹੋਈਆਂ ਨੇ, ਮੈਂ ਵੀ ਲਗਾਤਾਰ, ਮੈਨੂੰ ਲੱਗਦਾ ਤੁਸੀਂ ਵੀ ਸਾਰਿਆਂ ਨੇ ਦੇਖਿਆ ਹੋਣਾ ਆ ਜਿਹੜਾ ਅਕਾਲ ਤਖਤ ਸਾਹਿਬ ਤੇ ਲਾਈਵ ਪ੍ਰਸਾਰਣ ਵੀ ਬਹੁਤ ਸਾਰੇ ਮੀਡੀਆ ਚੈਨਲਸ ਨੇ ਕੀਤਾ, ਤੇ ਮੇਰੇ ਕੋਲ ਹੁਣੇ ਹੀ ਜਿਹੜੀ ਆ ਬੀਬੀਸੀ ਪੰਜਾਬੀ ਵਾਲਿਆਂ ਨੇ ਜਿਹੜਾ ਅਪਡੇਟ ਰਿਪੋਰਟ ਕੀਤੀ ਆ, ਸੋ ਮੈਂ ਤੁਹਾਡੇ ਨਾਲ ਸਾਂਝੀ ਕਰਦਾ।
ਕਿ ਅਕਾਲ ਤਖਤ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਤੇ ਹੋਰ ਅਕਾਲੀ ਆਗੂਆਂ ਨੂੰ ਧਾਰਮਿਕ ਸਜ਼ਾ ਸੁਣਾ ਦਿੱਤੀ ਹੈ। ਇਸ ਤੋਂ ਬਾਅਦ ਉਹਨਾਂ ਸਾਰੇ ਆਗੂਆਂ ਦੇ ਗਲਾਂ ਦੇ ਵਿੱਚ ਤਖਤੀਆਂ ਵੀ ਪਾਈਆਂ ਗਈਆਂ। ਇਸ ਮੌਕੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤੇ ਦਿੱਤਾ ਗਿਆ fakhar e qaum ਖਿਤਾਬ ਵਾਪਸ ਲਏ ਜਾਣ ਦਾ ਐਲਾਨ ਵੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋ ਗਿਆ। ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕੀਤਾ ਜਾਵੇ, ਇਹ ਵੀ ਜਿਹੜਾ ਸਿੰਘ ਸਾਹਿਬਾਨਾਂ ਨੇ ਕਿਹਾ ਵਰਕਿੰਗ ਕਮੇਟੀ ਨੂੰ ਕਿ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਅਸਤੀਫਾ ਆ ਉਹਨੂੰ ਭਾਈ ਮਨਜ਼ੂਰ ਕਰੋ। ਤੇ ਨਾਲ ਦੀ ਨਾਲ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ giani raghbir singh ਨੇ ਸੁਖਬੀਰ ਸਿੰਘ ਬਾਦਲ ਸਣੇ ਅਕਾਲੀ ਦਲ ਦੀ ਕੋਰ ਕਮੇਟੀ ਦੇ ਮੈਂਬਰ ਅਤੇ ਸਾਲ ਵੀਹ ਸੌ ਪੰਦਰਾਂ ਦੇ ਵਿੱਚ ਜੋ ਆਗੂ ਕੈਬਨਿਟ ਮੈਂਬਰ ਰਹੇ ਸਨ ਉਹਨਾਂ ਨੂੰ ਸਜ਼ਾ ਲਗਾਈ ਗਈ ਹੈ, ਉਹਨਾਂ ਦੇ ਲਈ ਸਜ਼ਾ ਲਗਾਈ ਗਈ ਹੈ। giani raghbir singh ਨੇ ਕਿਹਾ ਕਿ ਜਿਨ੍ਹਾਂ ਨੇ ਸੁਖਬੀਰ ਸਿੰਘ ਦੇ ਨਾਲ ਆਪਣੇ ਗੁਨਾਹ ਕਬੂਲ ਕੀਤੇ ਨੇ ਉਹਨਾਂ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ, ਸੁੱਚਾ ਸਿੰਘ ਲੰਗਾਹ, ਹੀਰਾ ਸਿੰਘ, balwinder singh bhundar, daljit singh cheema, ਗੁਲਜ਼ਾਰ ਸਿੰਘ ਰਣੀਕੇ ਸ਼ਾਮਲ ਨੇ। ਇਹਨਾਂ ਸਾਰਿਆਂ ਦੇ ਬਾਰੇ ਸਜ਼ਾ ਦਾ ਐਲਾਨ ਕਰਦਿਆਂ ਉਹਨਾਂ ਨੇ ਕਿਹਾ ਕਿ ਇਹ ਸਾਰੇ ਤਿੰਨ ਦਸੰਬਰ ਨੂੰ ਦੁਪਹਿਰ ਬਾਰਾਂ ਤੋਂ ਇੱਕ ਵਜੇ ਤੱਕ ਬਾਥਰੂਮਾਂ ਦੀ ਸਫਾਈ ਕਰਨਗੇ। ਇਸ ਤੋਂ ਬਾਅਦ ਇਸ਼ਨਾਨ ਕਰਕੇ ਲੰਗਰ ਦੀ ਸੇਵਾ ਤੇ ਫਿਰ ਨਿਤਨੇਮ ਅਤੇ ਸੁਖਮਨੀ ਸਾਹਿਬ ਦਾ ਪਾਠ ਕਰਨਗੇ। ਤੇ ਇਹਦੇ ਇਹਦੇ ਨਾਲ ਹੀ ਫਿਰ ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਨੂੰ ਜਿਹੜਾ ਉਹਨਾਂ ਨੂੰ ਤਾਂ ਇਹਦੇ ਤੋਂ ਜਿਹੜਾ ਸਾਫ਼ ਸਫਾਈ ਵਾਲੇ ਕੰਮ ਤੋਂ ਛੋਟ ਇਸ ਕਰਕੇ ਦਿੱਤੀ ਗਈ ਹੈ ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਲੱਤ ਤੇ ਸੱਟ ਲੱਗੀ ਹੋਈ ਹੈ। ਅੱਜ ਵੀ ਉਹ ਵੀਲ ਚੇਅਰ ਦੇ ਉੱਤੇ ਤੇ ਫ੍ਰੈਕਚਰ ਦੇ ਨਾਲ ਹੀ ਜਿਹੜਾ ਉੱਥੇ ਅਕਾਲ ਤਖਤ ਸਾਹਿਬ ਤੇ ਪਹੁੰਚੇ ਸੀਗੇ। ਸੁਖਦੇਵ ਸਿੰਘ ਢੀਂਡਸਾ ਜਿਹੜੇ ਨੇ ਉਹ ਬਜ਼ੁਰਗ ਨੇ। ਸੋ ਇਹਨਾਂ ਦੋਨਾਂ ਨੂੰ ਇਹਦੇ ਚੱਲਦਿਆਂ ਜਿਹੜਾ ਇਹ ਬਾਥਰੂਮ ਟੋਇਲਟ ਸਾਫ਼ ਕਰਨ ਦੀ ਜਿਹੜੀ ਸਜ਼ਾ ਹੈ ਵੀ ਇਹਨੂੰ ਉਹ ਨਹੀਂ ਇਹ ਇਹਨੂੰ ਪੂਰੀ ਕਰਨ ਦੇ ਵਿੱਚ ਉਹ ਸਮਰੱਥ ਨੇ। ਇਸ ਕਰਕੇ ਇਹ ਜਿਹੜੇ ਦੋਨੇ ਹੀ ਆ ਸੁਖਦੇਵ ਸਿੰਘ ਢੀਂਡਸਾ ਤੇ ਸੁਖਬੀਰ ਸਿੰਘ ਬਾਦਲ, ਇਹ ਦੋ ਦਿਨ ਇੱਕ ਘੰਟੇ ਦੇ ਲਈ ਗੁਰੂ ਘਰ ਦੀ ਡਿਉਢੀ ਦੇ ਬਾਹਰ-ਬਾਹਰ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਬਾਹਰ-ਬਾਹਰ ਸੇਵਾਦਾਰ ਵਾਲਾ ਚੋਲਾ ਪਾ ਕੇ ਹੱਥਾਂ ਦੇ ਵਿੱਚ ਬਰਛਾ ਫੜ ਕੇ ਸੇਵਾ ਨਿਭਾਉਣਗੇ। ਫਿਰ ਇਸੇ ਤਰ੍ਹਾਂ ਹੀ ਇਹ ਤਖਤ ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ, ਫਤਿਹਗੜ੍ਹ ਸਾਹਿਬ ਤੇ ਮੁਕਤਵਰ ਮੁਕਤਸਰ ਸਾਹਿਬ ਜਾ ਕੇ ਸੇਵਾ ਕਰਨਗੇ ਇਹ ਜਿਹੜੇ ਆ ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ। ਇਸ ਤੋਂ ਇਲਾਵਾ ਇੱਕ ਘੰਟਾ ਲੰਗਰ ਦੇ ਵਿੱਚ ਭਾਂਡੇ ਮਾਂਜਣੇ ਨੇ। ਜੋ ਵੀ ਸੇਵਾ ਸਿਹਤ ਜੋ ਵੀ ਸੇਵਾ ਸਿਹਤ ਮੁਤਾਬਕ ਕਰ ਸਕਦੇ ਹੋਣ ਉਹ ਕਰਨੀ ਹੈ। ਇੱਕ ਘੰਟਾ ਕੀਰਤਨ ਵੀ ਸੁਣਨਾ ਤੇ ਸੁਖਮਨੀ ਸਾਹਿਬ ਦਾ ਪਾਠ ਵੀ ਕਰਨਾ ਹੈ। ਸੋ ਇਸ ਤੋਂ ਇਲਾਵਾ ਜਿਹੜਾ ਸਿੰਘ ਸਾਹਿਬ ਨੇ ਕਿਹਾ ਕਿ ਜਿਨ੍ਹਾਂ ਨੇ ਇਹਨਾਂ ਫੈਸਲਿਆਂ ਦੀ ਹਮਾਇਤ ਕੀਤੀ ਅਤੇ ਚੁੱਪੀ ਸਾਧੀ, ਨਾਲ ਦੀ ਨਾਲ ਅਹੁਦੇ ਵੀ ਮਾਣੇ, ਉਹਨਾਂ ਦੇ ਵਿੱਚ bibi jagir kaur, prem singh chandumajra, Bikram Singh majithia, Surjit Singh, Mahesh Inder Singh, Sarabjit Singh, Sohan Singh Thandal, charnjit Singh ਅਤੇ ਆਦੇਸ਼ ਪ੍ਰਤਾਪ ਸਿੰਘ ਇਹ ਇਹ ਜਿਹੜਾ ਸ਼ਾਮਲ ਨੇ। ਸੋ ਇਹਨਾਂ ਨੂੰ ਤਿੰਨ ਦਸੰਬਰ ਤੋਂ ਬਾਰਾਂ ਤੋਂ ਇੱਕ ਵਜੇ ਤੱਕ ਦਰਬਾਰ ਸਾਹਿਬ ਦੇ ਪ੍ਰਤੱਖ ਅਧੀਨ ਬਾਥਰੂਮਾਂ ਦੀ ਸਫਾਈ ਕਰਨੀ ਹੈ। ਇਹਨਾਂ ਦੀ ਹਾਜ਼ਰੀ ਦੀ ਵੀ ਤਸਦੀਕ ਕੀਤੀ ਜਾਵੇਗੀ। ਇਸ ਤੋਂ ਇਲਾਵਾ ਇਹ ਪੰਜ ਆਪਣੇ ਨਗਰ, ਸ਼ਹਿਰ ਜਾਂ ਨੇੜਲੇ ਗੁਰਦੁਆਰਿਆਂ ਦੇ ਵਿੱਚ ਰੋਜ਼ਾਨਾ ਇੱਕ ਘੰਟੇ ਭਾਂਡੇ ਮਾਂਜਣ, ਲੰਗਰ ਜੋੜੇ ਸਾਫ਼ ਕਰਨ, ਕਿਸੇ ਵੀ ਤਰ੍ਹਾਂ ਦੀ ਇੱਕ ਘੰਟੇ ਦੀ ਸੇਵਾ ਇਹਨਾਂ ਨੇ ਵੀ ਕਰਨੀ ਆ। ਸੋ ਇਸ ਤੋਂ ਇਹ ਜਿਹੜਾ ਦੋ ਇਹਦੇ ਵਿੱਚ ਚੀਜ਼ਾਂ ਹੋ ਗਈਆਂ ਜੀ। ਇੱਕ ਤਾਂ ਪਹਿਲਾਂ ਜਿਹੜਾ ਜਿਹੜਾ ਸ਼ਾਮਲ ਰਿਹਾ ਫੈਸਲੇ ਦੇ ਵਿੱਚ, ਫਿਰ ਜਿਹਨਾਂ ਨੇ ਹਮਾਇਤ ਕੀਤੀ, ਫਿਰ ਜਿਹੜਾ ਸੱਚੇ ਸੌਦੇ ਸੰਬੰਧੀ ਜਿਹੜਾ ਇਸ਼ਤਿਹਾਰਾਂ ਲਈ ਵਰਤੇ ਗਏ ਸ਼੍ਰੋਮਣੀ ਕਮੇਟੀ ਦੇ ਪੈਸੇ ਨੂੰ ਵਿਆਜਾਂ ਸਣੇ ਭਰਪਾਈ ਕਰਨ ਦਾ ਵੀ ਆਦੇਸ਼ ਦਿੱਤਾ ਗਿਆ।
ਸਿੰਘ ਸਾਹਿਬ ਨੇ ਕਿਹਾ ਕਿ ਇਸ ਦੀ ਭਰਪਾਈ ਜਿਹੜਾ ਸੁਖਬੀਰ ਸਿੰਘ ਬਾਦਲ, ਸੁੱਚਾ ਸਿੰਘ ਲੰਗਾਹ, ਗੁਲਜ਼ਾਰ ਸਿੰਘ, daljit singh cheema, ਭੂੰਦੜ ਅਤੇ ਗਾਬੜੀਆ ਕੋਲੋਂ ਵਸੂਲੇ ਜਾਣਗੇ। ਇੱਕ ਮਾਰਚ ਤੋਂ ਤੀਹ ਅਪ੍ਰੈਲ ਤੱਕ ਸਾਰੇ ਅਕਾਲੀ ਵਰਕਰ ਇੱਕ ਲੱਖ ਬੂਟੇ ਲਗਾਉਣਗੇ ਤੇ ਉਹਨਾਂ ਦੀ ਪਾਲਣਾ ਵੀ ਕਰਨਗੇ। ਇਸ ਦੇ ਨਾਲ ਹੀ ਸਿੰਘ ਸਾਹਿਬ giani raghbir singh ਨੇ ਕਿਹਾ ਕਿ ਸਾਬਕਾ ਜਥੇਦਾਰ giani gurbachan singh ਨੂੰ ਦਿੱਤੀਆਂ ਗਈਆਂ ਸਾਰੀਆਂ ਸਹੂਲਤਾਂ ਵਾਪਸ ਲਈਆਂ ਜਾਣ ਅਤੇ ਉਹਨਾਂ ਦੇ ਜਨਤਕ ਸਮਾਗਮਾਂ ਸਮਾਗਮਾਂ ਤੇ ਬੋਲਣ ਤੇ ਵੀ ਰੋਕ ਲਗਾਈ ਜਾਂਦੀ ਹੈ। ਅੱਛਾ, ਇਹਦੇ ਵਿੱਚ ਆਪਾਂ ਆਉਂਦੇ ਹਾਂ ਕਿ ਜਿਹੜਾ ਨਵੀਂ ਭਰਤੀ ਦੇ ਲਈ ਐਂਡ ਇਹ ਇਹ ਜਿਹੜਾ ਸੌਦਾ ਸਾਧ ਦੀ ਮਾਫੀ ਨੂੰ ਸਹੀ ਸਾਬਤ ਕਰਨ ਲਈ ਜੋ ਲੱਖਾਂ ਰੁਪਏ ਸ਼੍ਰੋਮਣੀ ਕਮੇਟੀ ਦੀ ਗੋਲਕ ਦੇ ਵਿੱਚੋਂ ਖਰਚੇ ਗਏ ਸੀਗੇ, ਉਹਦੀ ਭਰਪਾਈ ਵਿਆਜ ਸਮੇਤ ਜਿਹੜੀ ਆ ਇਹ ਸੁਖਬੀਰ ਬਾਦਲ, ਦਲਜੀਤ ਚੀਮਾ, Sukhdev dhindsa, balwinder singh bhundar ਤੋਂ ਕੀਤੀ ਜਾਵੇ। ਸੋ ਬਾਕੀ ਇਸ ਸਮੁੱਚੇ ਵਰਤਾਰੇ ਉੱਤੇ ਪਛਤਾਵੇ ਦੇ ਲਈ ਜਿਹੜਾ ਇੱਕ ਲੱਖ ਪੱਚੀ ਹਜ਼ਾਰ ਬੂਟੇ ਲਾਉਣ ਦੇ ਲਈ ਤੇ ਉਹਨਾਂ ਦੀ ਰਾਖੀ ਕਰਨ ਦੇ ਲਈ ਕਿਹਾ ਗਿਆ। ਇਹਦੇ ਨਾਲ ਨਾਲ ਅੱਛਾ, ਜਿਹੜੇ ਹਰਵਿੰਦਰ ਸਿੰਘ ਸਰਨਾ ਆ, virsa singh valtoha ਨੂੰ ਤਾੜਨਾ ਕੀਤੀ ਗਈ ਆ ਕਿ ਭਾਈ ਆਪਣੀ ਬਿਆਨਬਾਜ਼ੀ ਤੋਂ ਬਾਜ਼ ਆ ਜਾ। ਹਰਵਿੰਦਰ ਸਿੰਘ ਸਰਨਾ ਨੂੰ ਤਨਖਾਹੀਆ ਕਰਾਰ ਦੇ ਦਿੱਤਾ, ਕਿਉਂਕਿ ਜਿਹੜਾ ਹਰਵਿੰਦਰ ਸਿੰਘ ਸਰਨਾ ਨੇ ਇੱਕ ਤਾਂ ਉਹਨਾਂ ਨੇ ਬਹੁਤ ਗਲਤ ਤੇ ਭੱਦੀ ਸ਼ਬਦਾਵਲੀ ਵਰਤੀ, ਉਸ ਤੋਂ ਬਾਅਦ ਪੱਤਰ ਲਿਖ ਕੇ ਕਹਿੰਦੇ ਨੇ ਕਿ ਮੈਨੂੰ ਕਿਸੇ ਗੱਲ ਤੇ ਜਿਹੜਾ ਕੋਈ ਵੀ ਪਛਤਾਵਾ ਨਹੀਂ ਹੈਗਾ। ਸੋ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਤੇ ਜਦ ਤੱਕ ਉਹ ਆਪਣਾ ਉਹਨਾਂ ਦਾ ਜਿਹੜਾ ਹੁਣ ਉਹਨਾਂ ਨੂੰ ਬਖਸ਼ਿਆ ਨਹੀਂ ਜਾਂਦਾ, ਸੋ ਉਸ ਸਮੇਂ ਤੱਕ ਉਹਨਾਂ ਨੂੰ ਜਿਹੜਾ ਉਹ ਤਨਖਾਹੀਆ ਨੇ। ਤੇ ਇਸੇ ਤਰੀਕੇ ਨਾਲ ਜਿਵੇਂ ਮੈਂ ਕਿਹਾ ਕਿ ਵਲਟੋਹਾ ਸਾਹਿਬ ਨੂੰ ਤਾੜਨਾ ਕੀਤੀ ਗਈ ਹੈ। ਐਂਡ ਫਿਰ ਜੀ ਅੱਛਾ, ਪਹਿਲਾਂ ਆਪਾਂ ਆਉਂਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਅੱਜ ਕੀ ਕੀ ਸਵਾਲ ਜਵਾਬ ਹੋਇਆ। ਬਾਰ-ਬਾਰ ਸੁਖਬੀਰ ਸਿੰਘ ਬਾਦਲ ਨੇ ਕੋਸ਼ਿਸ਼ ਕੀਤੀ ਹੈ ਦੱਸਣ ਦੀ ਕਿ ਬਈ ਉਹ ਜਿਹੜੀ ਇੱਕ ਬਣਾਈ ਹੁੰਦੀ ਨਾ ਵੀ ਸਾਰਾ ਥੋੜ੍ਹਾ ਜਿਹਾ ਕਹਿ ਲਓ ਕਿ ਸ਼ੂਗਰ ਕੋਟ ਕਰਕੇ ਕਿ ਜੀ ਸਰਕਾਰ ਸਮੇਂ, ਪਾਰਟੀ ਸਮੇਂ ਸਾਡੇ ਤੋਂ ਬਹੁਤ ਸਾਰੀਆਂ ਗਲਤੀਆਂ ਹੋਈਆਂ। ਦੋ ਤਿੰਨ ਵਾਰ ਸਿੰਘ ਸਾਹਿਬ ਨੇ ਬੜਾ ਫਿਰ ਸਖਤੀ ਨਾਲ ਵੀ ਕਿਹਾ ਕਿ ਜਿਹੜਾ ਸਵਾਲ ਪੁੱਛਿਆ ਜਾਂਦਾ ਉਹਦਾ ਹੀ ਜਵਾਬ ਦਿਓ। ਸੋ ਅਕਾਲ ਤਖਤ ਸਾਹਿਬ ਤੋਂ ਜਿਹੜਾ ਬਈ ਇਸ ਤਰੀਕੇ ਨਾਲ ਵੀ ਜਿੰਨੇ ਬਹੁਤ ਆਪਣੇ ਆਪ ਨੂੰ ਜਿਹੜੇ ਤਾਕਤਵਰ ਸਮਝਦੇ ਆ, ਉਹਨਾਂ ਨੂੰ ਇਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਅਕਾਊਂਟੇਬਲ ਬਣਾ ਸਕਦਾ। ਸੋ ਇੱਕ I think ਪੂਰੀ ਦੁਨੀਆ ਦੇ ਵਿੱਚ ਇਸ ਚੀਜ਼ ਦੀ ਚਰਚਾ ਵੀ ਹੋਵੇਗੀ ਕਿ ਇਸ ਤਰੀਕੇ ਦਾ, ਤੇ ਅਸੀਂ ਵਡਭਾਗੇ ਵੀ ਹਾਂ ਕਿ ਸਾਡੇ ਕੋਲ ਐਜ਼ ਆ ਕਮਿਊਨਿਟੀ ਇਸ ਤਰੀਕੇ ਦਾ ਜਿਹੜਾ ਤਖਤ ਸਾਨੂੰ ਸਾਡੀ ਜਿਹੜੀ ਆ ਅਕਾਊਂਟੇਬਿਲਟੀ ਇਸ ਤਰੀਕੇ ਨਾਲ ਹੋ ਸਕਦੀ ਆ। ਸੋ ਸੁਖਬੀਰ ਸਿੰਘ ਬਾਦਲ ਜੀ ਨੂੰ ਜਿਹੜਾ ਸਵਾਲ ਪੁੱਛੇ ਗਏ ਨੇ ਜੀ, ਸੋ ਅਕਾਲ ਤਖਤ ਸਾਹਿਬ ਦੇ giani raghbir singh ਨੇ ਸੁਖਬੀਰ ਸਿੰਘ ਬਾਦਲ ਨੂੰ ਸਵਾਲਾਂ ਦੇ ਜਵਾਬ ਹਾਂ ਜਾਂ ਨਾ ਦੇਣ ਦੇ ਨਾ ਵਿੱਚ ਦੇਣ ਦੇ ਲਈ ਕਿਹਾ। ਸਵਾਲ ਉਹਨਾਂ ਤੋਂ ਪੁੱਛੇ ਗਏ, ਸਿੰਘ ਸਾਹਿਬ ਨੇ ਪੁੱਛਿਆ ਕਿ ਅਕਾਲੀ ਸਰਕਾਰ ਵੇਲੇ ਜ਼ਾਲਮ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ ਸਨ ਜਿਨ੍ਹਾਂ ਨੇ ਝੂਠੇ ਮੁਕਾਬਲਿਆਂ ਦੇ ਵਿੱਚ ਪੰਜਾਬ ਦੇ ਕਈ ਨੌਜਵਾਨਾਂ ਨੂੰ ਸ਼ਹੀਦ ਕੀਤਾ। ਸੁਖਬੀਰ ਸਿੰਘ ਬਾਦਲ, ਹਾਂਜੀ। ਫਿਰ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਸੌਦਾ ਸਾਧ ਨੂੰ ਬਿਨਾਂ ਮੰਗੇ ਮਾਫੀ ਦਿਵਾਉਣਾ ਅਤੇ ਜਥਾ ਜਥੇਦਾਰਾਂ ਨੂੰ ਆਪਣੀ ਰਿਹਾਇਸ਼ ਤੇ ਬੁਲਾ ਚਿੱਠੀ ਦੇਣਾ, ਕੀ ਇਹ ਗੁਨਾਹ ਤੁਸੀਂ ਕੀਤਾ? ਸੁਖਬੀਰ ਸਿੰਘ ਬਾਦਲ, ਹਾਂਜੀ।
ਫਿਰ ਸਵਾਲ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਕੰਧਾਂ ਉੱਤੇ ਪੋਸਟਰ ਲਗਾਏ ਗਏ, ਚੋਰੀ ਕਰਨ ਵਾਲਿਆਂ ਨੇ ਸਰੂਪਾਂ ਦੇ ਅੰਗ ਪਾੜੇ, ਬਹਿਬਲ ਕਲਾਂ ਵਿੱਚ ਗੋਲੀ ਕਾਂਡ ਵਿੱਚ ਦੋ ਲੋਕਾਂ ਦੀ ਮੌਤ ਹੋਈ, ਕੀ ਇਹ ਗੁਨਾਹ ਹੋਏ? ਸੁਖਬੀਰ ਸਿੰਘ ਬਾਦਲ, ਹੋਏ ਜੀ ਗੁਨਾਹ। ਹਾਂਜੀ। ਸ਼੍ਰੋਮਣੀ ਕਮੇਟੀ ਨੂੰ ਕਹਿ ਕੇ ਸੌਦਾ ਸਾਧ ਦੀ ਮਾਫੀ ਬਾਰੇ ਫੈਸਲਿਆਂ ਨੂੰ ਸਹੀ ਠਹਿਰਾਉਣ ਦੇ ਲਈ ਪੋਸਟਰ ਛਪਵਾਉਣ ਲਈ ਗੋਲਕ ਦੇ ਪੈਸੇ ਖਰਚ ਕੀਤੇ ਗਏ। ਸੁਖਬੀਰ ਸਿੰਘ ਬਾਦਲ, ਹਾਂਜੀ। ਇਹਦਾ ਵੀ ਜਵਾਬ ਉਹਨਾਂ ਨੇ ਫਿਰ ਹਾਂਜੀ ਦੇ ਵਿੱਚ ਦਿੱਤਾ। ਸੋ ਜਿਹੜੇ ਪ੍ਰੋਫੈਸਰ ਚੰਦੂ ਮਾਜਰਾ ਹੋਣੀ ਆ, ਉਹਨਾਂ ਦੇ ਉੱਤੇ ਵੀ ਜਿਹੜੇ ਦੋ ਇਲਜ਼ਾਮ ਜਿਹੜੇ ਕਿ ਉਹਨਾਂ ਨੇ ਮੰਨੇ ਨਹੀਂ, ਇਹਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਨਾਲ ਥੋੜ੍ਹਾ ਜਿਹਾ ਉਹਨਾਂ ਦੀ ਇਹ ਕਹਿ ਲਓ ਕਿ ਕਾਈਂਡ ਆਫ ਆਰਗੂਮੈਂਟ ਵੀ ਹੋਈ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਕਿਹਾ ਕਿ ਤੁਸੀਂ ਜਿਹੜਾ ਇਹਦੀ ਹਮਾਇਤ ਕੀਤੀ ਸੀਗੀ ਜਿਹੜੀ ਸੌਦਾ ਸਾਧ ਨੂੰ ਮਾਫੀ ਦਿੱਤੀ ਗਈ, ਤੇ ਉਹ ਇੱਕ ਉਹਨਾਂ ਨੇ ਕਿਹਾ ਸਾਡੇ ਕੋਲ ਅਖਬਾਰ ਦੀ ਕਟਿੰਗ ਹੈਗੀ ਆ। ਚੰਦੂ ਮਾਜਰਾ ਸਾਹਿਬ ਨੇ ਕਿਹਾ ਜੀ ਮੈਂ ਨਹੀਂ ਸੀ ਦਿੱਤੀ, ਮੇਰੇ ਆਫਿਸ ਦੇ ਵੱਲੋਂ ਉਹ ਬਿਆਨ ਜਾਰੀ ਹੋਇਆ ਸੀਗਾ। ਫਿਰ ਉਹਨੂੰ ਬਿਆਨ ਨੂੰ ਪੜ੍ਹ ਕੇ ਸੁਣਾਇਆ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ, ਤੇ ਚੰਦੂ ਮਾਜਰਾ ਸਾਹਿਬ ਲਗਾਤਾਰ ਇਹ ਗੱਲ ਕਹਿੰਦੇ ਰਹੇ ਐਂਡ ਰਾਈਟਲੀ ਸੋ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ ਫਿਰ ਤੁਸੀਂ ਸਾਨੂੰ ਇਹ ਦੱਸੋ ਕਿ ਤੁਸੀਂ ਇਹਦੇ ਬਾਬਤ ਕੀ ਜਿਹੜਾ ਕੀ ਕਿਉਂ ਨਹੀਂ ਤੁਸੀਂ ਕੋਈ ਕਿਹਾ ਕਿ ਖਬਰ ਦਾ ਖੰਡਨ ਕਿਉਂ ਨਹੀਂ ਕੀਤਾ, ਕਿਉਂ ਨਹੀਂ ਕਿਹਾ ਕਿ ਮੇਰਾ ਬਿਆਨ ਨਹੀਂ ਹੈਗਾ ਇਹ, ਤੇ ਨਾਲ ਦੀ ਨਾਲ ਫਿਰ ਤੁਸੀਂ ਇਹ ਵੀ ਕਹਿ ਸਕਦੇ ਸੀਗੇ ਕਿ ਵੀ ਮੈਂ ਇਸ ਫੈਸਲੇ ਦੇ ਖਿਲਾਫ ਆ। ਤੇ ਪਰ ਆਬਵੀਅਸਲੀ ਉਦੋਂ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਉਦੋਂ ਤਾਂ ਸਾਰੇ ਨਾਲ ਹੀ ਸੀਗੇ। ਤੇ ਚੰਗੀ ਗੱਲ ਹੈ ਕਿ ਸਿੰਘ ਸਾਹਿਬ ਨੇ ਜਿਹੜਾ ਕਾਫੀ ਜ਼ਿਆਦਾ ਇਹਨਾਂ ਨੂੰ ਗੱਲਾਂ ਵੀ ਸੁਣਾਈਆਂ, ਬਾਅਦ ਵਿੱਚ ਉਹਨਾਂ ਨੇ ਦੱਸਿਆ ਵੀ ਆ ਕਿ ਚਾਹੇ ਬਾਗੀ ਆ ਤੇ ਚਾਹੇ ਦਾਗੀ ਆ, ਵੀ ਜਿਹੜਾ ਸੋਸ਼ਲ ਮੀਡੀਆ ਤੇ ਭਾਸ਼ਾ ਵਰਤੀ ਜਾਂਦੀ ਆ ਅਸਲ 'ਚ ਸਾਰੇ ਦਾਗੀ ਆ। ਉਹਨਾਂ ਨੇ ਕਿਹਾ ਕਿ ਇਹ ਤੁਸੀਂ ਸਾਰਿਆਂ ਨੇ ਅਹੁਦੇ ਵੀ ਮਾਣੇ ਨੇ ਤੇ ਸਾਰਿਆਂ ਨੇ, ਅੱਛਾ ਇਹ ਮੈਨੂੰ ਲੱਗਦਾ ਅੱਜ ਜਿਹੜਾ ਸਾਰਿਆਂ ਨੂੰ ਬਰਾਬਰ ਕਰ ਦਿੱਤਾ ਵੈਸੇ ਅਕਾਲ ਤਖਤ ਸਾਹਿਬ ਦੇ ਵੱਲੋਂ, ਉਹ ਜਿਹੜੀ ਸਜ਼ਾ ਵੀ ਤਕਰੀਬਨ ਸੇਮ ਹੀ ਲੱਗੀ ਆ ਸਾਰਿਆਂ ਨੂੰ, ਤੇ ਈਵਨ ਦੋ ਪ੍ਰਕਾਸ਼ ਸਿੰਘ ਬਾਦਲ ਕਿਉਂਕਿ ਆਬਵੀਅਸਲੀ ਹੁਣ ਨਹੀਂ ਮੌਜੂਦ ਇਸ ਦੁਨੀਆ ਦੇ ਵਿੱਚ, ਉਹਨਾਂ ਤੋਂ ਜਿਹੜਾ fakhar e qaum ਦਾ ਉਹਨਾਂ ਦਾ ਸੀਗਾ ਸਨਮਾਨ ਉਹ ਵਾਪਸ ਲੈ ਲਿਆ ਗਿਆ। ਤਾਂ ਤਕਰੀਬਨ ਉਸ ਸਮੇਂ ਦੇ ਜਿੰਨੇ ਵੀ ਆਗੂ ਸੀ ਸਾਰਿਆਂ ਨੂੰ ਬਰਾਬਰ ਕਰ ਦਿੱਤਾ ਗਿਆ। ਸਜ਼ਾ ਤਾਂ ਮੋਸਟਲੀ ਇਹ ਜਿਹੜਾ ਅੱਗੇ ਇੱਕ ਦਿਨ ਮੈਂ ਗੁਰਦਰਸ਼ਨ ਸਿੰਘ ਢਿੱਲੋਂ ਹੁਣਾਂ ਨੂੰ ਜਾਂ ਬਹੁਤ ਸਾਰੇ ਸਿੱਖ ਜਿਹੜੇ ਆਪਣੇ ਮਾਹਿਰ ਉਹ ਕਹਿੰਦੇ ਵੀ ਨੇ ਇਸ ਗੱਲ ਨੂੰ, ਇਹ ਤਾਂ ਮੋਸਟਲੀ ਇੱਕ ਜਿਹੜੀ ਗੱਲ ਹੁੰਦੀ ਨਾ ਮੋਰਲੀ ਗੱਲ ਹੁੰਦੀ ਆ ਲੋਕਾਂ ਦੇ ਵਿੱਚ, ਗਲ ਦੇ ਵਿੱਚ ਤਖਤੀ ਪਾ ਕੇ ਜਾਣਾ, ਜਾਂ ਵੈਸੇ ਵੀ ਅਕਾਲ ਤਖਤ ਸਾਹਿਬ ਤੋਂ ਜਦੋਂ ਹੁਣ ਸਾਰੇ ਲੋਕਾਂ ਦੇ ਵਿੱਚ ਗੱਲ ਚਲੇ ਗਈ, ਹੁਣ ਹੁਣ ਕਦੇ ਵੀ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਬਾਦਲ ਵਾਲੇ ਇਹ ਨਹੀਂ ਕਹਿ ਸਕਦੇ ਕਿ ਸਾਡੇ ਖਿਲਾਫ ਕੂੜ ਪ੍ਰਚਾਰ ਹੋ ਰਿਹਾ। ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜ੍ਹ ਕੇ ਸਿੰਘ ਸਾਹਿਬ ਨੇ ਸਵਾਲ ਪੁੱਛੇ, ਸੁਖਬੀਰ ਸਿੰਘ ਬਾਦਲ ਨੇ, ਮੈਂ ਸਾਰੇ ਤੁਹਾਡੇ ਨਾਲ ਸਾਂਝੇ ਕਰਤੇ, ਉਹਨਾਂ ਦਾ ਜਵਾਬ ਹਾਂਜੀ ਦੇ ਵਿੱਚ ਦਿੱਤਾ। ਚਾਹੇ ਸੈਣੀ ਨੂੰ ਡੀਜੀਪੀ ਲਾਉਣਾ ਸੀ, ਚਾਹੇ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਨਾ ਸੀ ਇਜ਼ਹਾਰ ਆਲਮ ਨੂੰ, ਚਾਹੇ ਇਹਨੂੰ ਸੌਦਾ ਸਾਧ ਨੂੰ ਮਾਫੀ ਦੇਣੀ ਸੀ, ਸਾਰੀਆਂ ਗੱਲਾਂ ਉਹਨਾਂ ਨੇ ਕਬੂਲ ਕੀਤੀਆਂ ਤੇ ਉਹ ਕਬੂਲ ਹੋਣ ਤੋਂ ਬਾਅਦ ਹੀ ਉਹਨਾਂ ਨੂੰ ਸਜ਼ਾ ਲੱਗੀ ਆ। ਸੋ ਇਹਦੇ ਵਿੱਚ ਜਿਹੜਾ ਬਾਕੀ ਜਿੰਨੇ ਵੀ ਆਗੂ ਹਜੇ ਤੱਕ ਜਿੰਨਾ ਜਿੰਨਿਆਂ ਕੁ ਦਾ ਵੀ ਪ੍ਰਤੀਕਰਮ ਆਇਆ, ਸਾਰਿਆਂ ਨੇ ਕਿਹਾ ਕਿ ਅਸੀਂ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ ਜੀ, ਅਸੀਂ ਪਹਿਲਾਂ ਤੋਂ ਕਿਹਾ ਸੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜੀ ਸਜ਼ਾ ਲੱਗੂਗੀ ਸਾਨੂੰ ਪ੍ਰਵਾਨ ਹੋਵੇਗੀ। ਐਂਡ I think ਮੈਨੂੰ ਲੱਗਦਾ ਕਿ ਅਕਾਲੀ ਆਗੂ ਤਕਰੀਬਨ ਇਹ ਕਹਿਣਗੇ ਵੀ ਇੱਦਾਂ, ਬਾਕੀ ਇੱਧਰੋਂ ਉੱਧਰੋਂ ਕੋਈ ਵਿਰੋਧ ਹੋ ਜਾਵੇ ਤਾਂ ਵੱਖਰੀ ਗੱਲ ਹੈ, ਪਰ ਅਦਰਵਾਈਜ਼ ਜਿਹੜਾ ਇਹ ਇਹ ਤਕਰੀਬਨ ਮੋਸਟਲੀ ਮੈਨੂੰ ਨਹੀਂ ਲੱਗਦਾ ਕੋਈ ਇਹਦੇ 'ਤੇ ਕੋਈ ਸਵਾਲ ਖੜ੍ਹਾ ਹੋਵੇਗਾ। ਅਤੇ ਇਹਦੇ ਵਿੱਚ ਜਿਵੇਂ ਮੈਂ ਕਿਹਾ ਕਿ ਇੱਕ ਤਾਂ ਉਹਨਾਂ ਨੇ ਇਹ ਗੱਲ ਕਹੀ ਆ, ਜਿਹੜਾ ਸਿੰਘ ਸਾਹਿਬ ਨੇ ਇਹ ਗੱਲ ਕਹੀ ਆ, ਇੱਕ ਤਾਂ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਬਾਕੀ ਤਾਂ ਹੈਗਾ ਹੀ ਆ ਵੀ ਸਾਰਿਆਂ ਨੂੰ ਸਜ਼ਾ ਵੀ ਸੁਣਾਈ ਗਈ, ਨਾਲੇ ਜਿਹੜਾ ਮਰਹੂਮ ਪ੍ਰਕਾਸ਼ ਸਿੰਘ ਬਾਦਲ ਤੋਂ ਜਿਹੜਾ ਉਹਨਾਂ ਤੋਂ fakhar e qaum ਦਾ ਜਿਹੜਾ ਵਾਪਸ ਲੈ ਲਿਆ ਗਿਆ ਅਵਾਰਡ ਜਿਹੜਾ ਉਹਨਾਂ ਨੂੰ ਦਿੱਤਾ ਗਿਆ ਸੀਗਾ। ਸੋ ਇਹਦੇ ਨਾਲ ਨਾਲ ਜੀ ਉਹਨਾਂ ਨੇ ਜਿਹੜਾ ਸਿੰਘ ਸਾਹਿਬ ਨੇ ਇਹ ਵੀ ਗੱਲ ਕਹੀ ਆ ਕਿ ਵੀ ਤੁਸੀਂ ਇਕੱਠੇ ਹੋ ਜਾਓ ਸਾਰੇ ਜਾਣੇ, ਆਪੋ ਆਪਣੀਆਂ ਜਿਹੜੀਆਂ ਡਫਲੀਆਂ ਵਜਾਉਣੀਆਂ, ਆਪੋ ਆਪਣੀ ਜਿਹੜਾ ਗੱਲਾਂ ਬਾਤਾਂ ਕਰਨੀਆਂ ਬੰਦ ਕਰੋ, ਜਿਹੜਾ ਤੁਸੀਂ ਇੱਕ ਦੂਸਰੇ ਦੇ ਖਿਲਾਫ ਜਿਹੜੀਆਂ ਬਿਆਨਬਾਜ਼ੀਆਂ ਕਰਦੇ ਆ। ਸੋ ਇਹਦੀ ਇਹਦੀ ਜਿਹੜੀ ਆ ਜਥੇਦਾਰ ਸਾਹਿਬ ਨੇ ਜਿਹੜਾ ਹੁਕਮਨਾਮੇ ਦੇ ਵਿੱਚ ਕਿਹਾ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਅਕਾਲੀ ਦਲ ਅਕਾਲੀ ਦਲ ਦੀ ਕੋਰ ਕਮੇਟੀ ਤਿੰਨ ਦਿਨਾਂ ਦੇ ਅੰਦਰ ਪ੍ਰਵਾਨ ਕਰੇ, ਅਕਾਲੀ ਦਲ ਦੇ ਸਾਰੇ ਬਾਗੀ ਤੇ ਦਾਗੀ ਧੜੇ ਭੰਗ, ਅਕਾਲੀ ਦਲ ਦੀ ਭਰਤੀ ਦੁਬਾਰਾ ਕੀਤੀ ਜਾਵੇ ਤੇ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਨਵੀਂ ਚੋਣ ਕਰਵਾਈ ਜਾਵੇ। ਆਬਵੀਅਸਲੀ ਅਹੁਦੇਦਾਰਾਂ ਦੀ ਤੇ ਸਾਰੀ ਚੋਣ ਹੋਵੇਗੀ। ਅਕਾਲੀ ਦਲ ਦੀ ਨਵੀਂ ਭਰਤੀ ਲਈ ਪੰਜ ਮੈਂਬਰੀ ਕਮੇਟੀ ਬਣਾਈ ਗਈ ਆ। ਇਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ, ਗੁਰਪ੍ਰਤਾਪ ਸਿੰਘ ਵਡਾਲਾ ਨੇ, ਤੇ ਜਿਹੜੇ ਕਿ ਸੁਧਾਰ ਲਹਿਰ ਦੇ ਵੱਲੋਂ ਕਹਿ ਲਓ ਕਿ ਉਹਨਾਂ ਨੂੰ ਇੱਕ ਤਰੀਕੇ ਨਾਲ ਰੈਪਰੈਜ਼ੈਂਟ ਹੀ ਕਰ ਰਹੇ ਸੀਗੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰੈਜ਼ੀਡੈਂਟ, ਮਨਪ੍ਰੀਤ ਸਿੰਘ ਇਆਲੀ ਵੱਡੇ ਅਕਾਲੀ ਆਗੂ ਨੇ ਇਸ ਸਮੇਂ, ਇੱਕੋ ਇੱਕ ਕਹਿ ਲਓ ਕਿ ਤਕੜੇ ਅਕਾਲੀ ਆਗੂ ਤੇ ਐਮਐਲਏ ਐਮਐਲਏ ਵੀ ਹੈਗੇ ਨੇ ਅਕਾਲੀ ਦਲ ਦੇ, ਐਂਡ ਜਿਨ੍ਹਾਂ ਨੇ ਕਿ ਬੜੇ ਵਧੀਆ ਤਰੀਕੇ ਨਾਲ ਉਹ ਲਗਾਤਾਰ ਇਹ 'ਤੇ ਪਹਿਲਾਂ ਕਹਿੰਦੇ ਰਹੇ ਨੇ ਕਿ ਅੰਦਰ ਆਪਣੀ ਜਿਹੜਾ ਪਾਰਟੀ ਦੇ ਵਿੱਚ ਕਹਿੰਦੇ ਰਹੇ ਨੇ ਕਿ ਸਾਨੂੰ ਇਹਦੇ ਤੇ ਪਹਿਲਾਂ ਹੀ ਫੈਸਲੇ ਕਰ ਲੈਣੇ ਚਾਹੀਦੇ ਆ ਕਿ ਜਿਹੜੀਆਂ ਇਹ ਗਲਤੀਆਂ ਹੋਈਆਂ ਉਹਨਾਂ ਦੇ ਲਈ ਸੱਚੇ ਦਿਲੋਂ ਮਾਫੀ ਮੰਗ ਲੈਣੀ ਚਾਹੀਦੀ ਹੈ। ਸੋ ਮਨਪ੍ਰੀਤ ਸਿੰਘ ਇਆਲੀ ਇੱਕ ਚੰਗਾ ਨਾਮ ਨੇ। ਇਕਬਾਲ ਸਿੰਘ ਝੁੰਦਾ, ਇਹ ਇਹ ਵੈਸੇ ਝੁੰਦਾ ਕਮੇਟੀ ਬਣਾਈ ਗਈ ਸੀ ਜੀ, ਇਹਨਾਂ ਨੇ ਰਿਪੋਰਟ ਵੀ ਚੰਗੀ ਜਿਹੜੀ ਆ ਦਿੱਤੀ ਸੀਗੀ, ਉਹਦੇ ਵਿੱਚ ਵੀ ਕਿਹਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਪਰੇ ਹੋ ਜਾਣਾ ਚਾਹੀਦਾ, ਜਾਂ ਬਾਕੀ ਵੀ ਕਈ ਉਹਦੇ ਵਿੱਚ ਜਿਹੜੀਆਂ ਨੋਟੇਬਲ ਚੀਜ਼ਾਂ ਸੀਗੀਆਂ ਜਿਹੜੀਆਂ ਕਿ ਇਕਬਾਲ ਸਿੰਘ ਝੁੰਦਾ, ਜਿਹੜੀ ਇਹ ਝੁੰਦਾ ਕਮੇਟੀ ਸੀਗੀ, ਇਹਨਾਂ ਨੇ ਵੱਖ-ਵੱਖ ਜਿਹੜਾ ਲੋਕਾਂ ਤੋਂ ਪੁੱਛ ਕੇ ਗੱਲਬਾਤ ਕਰਕੇ ਅਕਾਲੀ ਵਰਕਰਾਂ ਦੇ ਨਾਲ ਜਿਹੜੀ ਉਹ ਰਿਪੋਰਟ ਬਣਾਈ ਸੀ, ਜਿਹਨੂੰ ਕਿ ਬਾਅਦ ਵਿੱਚ ਖੁਰਦ-ਬੁਰਦ ਕਰ ਦਿੱਤਾ ਗਿਆ। ਹਾਲਾਂਕਿ ਇਹਨਾਂ ਨੇ ਸੁਧਾਰ ਲਹਿਰ ਵਾਲਿਆਂ ਨੇ ਉਹਨੂੰ ਬਾਅਦ ਚੋਂ ਜਾਰੀ ਜ਼ਰੂਰ ਕਰਤਾ ਸੀਗਾ, ਜਨਤਕ ਕਰਤਾ ਸੀਗਾ, ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਤੇ ਇਕਬਾਲ ਸਿੰਘ ਝੁੰਦਾ ਹੁਣਾਂ ਨੂੰ ਵੀ ਕਹਿ ਲਓ ਇੱਕ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਨੇ ਆਪਣੇ ਪਾਸੇ ਲੈ ਹੀ ਆਂਦਾ ਸੀ, ਕਿਉਂਕਿ ਫਿਰ ਇਹਨਾਂ ਨੂੰ ਸੰਗਰੂਰ ਤੋਂ ਟਿਕਟ ਦਿੱਤੀ ਗਈ ਸੀਗੀ ਇਕਬਾਲ ਸਿੰਘ ਝੁੰਦਾ ਉਹਨਾਂ ਨੂੰ। ਹਾਲਾਂਕਿ ਇਹਨਾਂ ਨੂੰ ਵੋਟਾਂ ਤਾਂ ਬਹੁਤ ਹੀ ਜ਼ਿਆਦਾ ਘੱਟ ਪਈਆਂ ਉੱਥੋਂ, ਤੇ ਸੰਗਰੂਰ ਤੋਂ ਜਿਹੜਾ ਕਿ ਇੱਕ ਪੰਥਕ ਹਲਕਾ ਮੰਨਿਆ ਜਾਂਦਾ, ਸਿਮਰਨਜੀਤ ਸਿੰਘ ਮਾਨ ਉੱਥੋਂ ਜਿਹੜੇ ਸਿਟਿੰਗ ਐਮਪੀ ਸੀਗੇ, ਤੇ ਸੋ ਇਹਨਾਂ ਨੂੰ ਵੀ ਜਿਹੜਾ ਇਸ ਕਮੇਟੀ ਦੇ ਵਿੱਚ ਰੱਖਿਆ ਗਿਆ। ਤੇ ਨਾਲ ਦੀ ਨਾਲ ਜਿਹੜਾ ਸਤਵੰਤ ਕੌਰ ਜੀ ਨੇ, ਇਹ ਭਾਈ ਅਮਰੀਕ ਸਿੰਘ ਹੁਣੀ ਜਿਹੜੇ ਉੱਨੀ ਸੌ ਚੁਰਾਸੀ ਘੱਲੂਘਾਰਾ ਦੇ ਵਿੱਚ ਜਿਹੜੇ ਸ਼ਹੀਦ ਹੋ ਗਏ ਸੀਗੇ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ, ਤੇ ਉਹਨਾਂ ਦੀ ਜਿਹੜੀ ਆ ਬੇਟੀ ਨੇ ਇਹ ਸਤਵੰਤ ਕੌਰ ਜੀ, ਇਹਨਾਂ ਨੂੰ ਵੀ ਸ਼ਾਮਲ ਜਿਹੜਾ ਕੀਤਾ ਗਿਆ। ਤੇ ਜਿਵੇਂ ਮੈਂ ਕਿਹਾ ਕਿ ਸਿੰਘ ਸਾਹਿਬ ਨੇ ਕਿਹਾ ਕਿ ਜਿਹੜਾ ਆਪੋ ਆਪਣੇ ਚੁੱਲ੍ਹੇ ਜਿਹੜੇ ਸਮੇਟੋ, ਆਪੋ ਆਪਣੇ ਸੁਰ ਬੰਦ ਕਰੋ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੇ ਵਰਤਾਰੇ ਅਤੇ ਹਉਮੈ ਨੂੰ ਖਤਮ ਕਰਨ ਦੇ ਲਈ ਜਿਹੜਾ ਸਿੰਘ ਸਾਹਿਬ ਨੇ ਜਿਹੜਾ ਇਹਨਾਂ ਨੂੰ ਕਿਹਾ ਆ। ਸੋ ਅਕਾਲ ਇਹਨਾਂ ਨੇ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਦੀਆਂ ਅਕਾਲੀ ਸਰਕਾਰਾਂ ਦੇ ਮੁੱਖ ਮੰਤਰੀ ਰਹੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਗਿਆ fakhar e qaum ਅਵਾਰਡ ਵੀ ਵਾਪਸ ਲੈ ਲਿਆ, ਕਿਉਂਕਿ ਤੇ ਜਿਹੜੀ ਗੱਲ ਮੰਨ ਕੇ ਜਥੇਦਾਰਾਂ ਨੇ, ਜਿਹੜੇ ਸਿੰਘ ਸਾਹਿਬਾਨਾਂ ਨੇ ਡੇਰਾ ਮੁਖੀ ਰਾਮ ਰਹੀਮ ਨੂੰ ਮਾਫੀ ਦਿੱਤੀ ਸੀਗੀ, ਉਹਨਾਂ ਦੀਆਂ ਚਿੱਠੀਆਂ ਜਨਤਕ ਕਰਨ ਦਾ ਐਲਾਨ ਕੀਤਾ ਗਿਆ। ਉਹਨਾਂ ਦਾ ਸਪਸ਼ਟੀਕਰਨ ਮਿਲਣ ਤੱਕ ਇਹਨਾਂ ਨੇ ਕਿਹਾ ਕਿ ਜਿਹੜਾ ਸਪਸ਼ਟੀਕਰਨ ਕੋਈ ਖਾਸ ਉਹਨਾਂ ਨੇ ਨਹੀਂ ਦਿੱਤਾ ਸਿੰਘ ਸਾਹਿਬ ਨੇ, ਤੇ ਜਿਹੜੇ ਸਾਬਕਾ ਜਥੇਦਾਰ ਗੁਰਬਚਨ ਸਿੰਘ ਆ ਉਹਨਾਂ ਦੀਆਂ ਸਹੂਲਤਾਂ ਵਾਪਸ ਲੈਣ ਦੇ ਲਈ ਕਹਿ ਦਿੱਤਾ ਗਿਆ, ਤੇ ਜਿਹੜੇ ਸਿੰਘ ਸਾਹਿਬ ਗੁਰਮੁਖ ਸਿੰਘ ਸੀਗੇ ਉਹਨਾਂ ਦਾ ਤਬਾਦਲਾ ਪੰਜਾਬ ਤੋਂ ਬਾਹਰ ਕਰਨ ਦਾ ਹੁਕਮ ਸੁਣਾਇਆ ਗਿਆ ਹੈ।
ਅੰਮ੍ਰਿਤਸਰ ਤੋਂ ਬਾਹਰ I think ਮੈਂ ਸੁਣਿਆ ਸੀਗਾ, ਪਰ ਬੀਬੀਸੀ ਪੰਜਾਬੀ ਨੇ ਪੰਜਾਬ ਤੋਂ ਬਾਹਰ ਇੱਥੇ ਜਿਹੜਾ ਲਿਖਿਆ। ਤੇ ਇਹਦੇ ਵਿੱਚ ਜੀ ਇਹ ਵੀ ਇਹ ਹੁਣ ਮੇਨਲੀ ਇਹ ਸਾਰੀਆਂ ਜਿਹੜੀਆਂ ਅੱਜ ਇਹ ਹੋਈਆਂ, ਉਸ ਤੋਂ ਬਾਅਦ ਸਾਰੇ ਜਿਹੜਾ ਚਲੇ ਗਏ ਨੇ। ਕੱਲ੍ਹ ਤੋਂ ਇਹਨਾਂ ਦੀ ਸਜ਼ਾ ਦਾ ਵੀ ਹੁਣ ਸ਼ੁਰੂਆਤ ਹੋ ਜਾਣੀ ਹੈ। ਸੇਵਾ ਵੀ ਕਰਨਗੇ, ਸਾਫ ਸਫਾਈ ਵਾਲੀ ਸੇਵਾ ਵੀ ਆ, ਦੂਜੀ ਵੀ ਆ, ਪਾਠ ਕਰਨਾ ਵੀ ਹੈ, ਤੇ ਨਾਲ ਦੀ ਨਾਲ ਜਿਹੜਾ ਸੁਖਬੀਰ ਸਿੰਘ ਬਾਦਲ ਤੇ ਢੀਂਡਸਾ ਸਾਹਿਬ ਨੂੰ ਜਿਹੜਾ ਉਹਨਾਂ ਨੇ ਗਲ ਦੇ ਵਿੱਚ ਤਖਤੀ ਪਾ ਕੇ ਤੇ ਨਾਲ ਦੀ ਨਾਲ ਜਿਹੜਾ ਉਹਨਾਂ ਨੇ ਪਹਿਰੇਦਾਰੀ ਵਾਲੀ ਵੀ ਆ ਹੱਥ 'ਚ ਬਰਛਾ ਫੜ ਕੇ, ਇਸੇ ਤਰੀਕੇ ਨਾਲ ਜਿਹੜਾ ਫਿਰ ਅਕਾਲੀ ਦਲ ਦੀ ਹੁਣ ਨਵੀਂ ਸ਼ੁਰੂਆਤ ਹੋਣੀ ਆ। ਸੋ ਇਹ ਬਹੁਤ ਜਿਹੜਾ ਵੱਡਾ ਇੱਕ ਫੈਸਲਾ ਆ, ਇਤਿਹਾਸਕ ਤਵਾਰੀਖੀ ਫੈਸਲਾ ਆ। ਐਂਡ ਇਹਦੇ ਨਾਲ ਹੋਣਾ ਹੁਣ ਕੀ ਆ, ਇਹਦੇ ਨਾਲ ਕੀ ਆ ਕਿ ਇੱਕ ਤਾਂ ਜਿਹੜਾ ਇਹਨਾਂ ਨੇ ਨਵੀਂ ਭਰਤੀ ਕਰਨ ਦੇ ਲਈ ਕਿਹਾ, ਇਹਦੇ ਵਿੱਚੋਂ ਨਵੀਂ ਲੀਡਰਸ਼ਿਪ ਨਿਕਲ ਸਕਦੀ ਆ। ਸਿੰਘ ਸਾਹਿਬ ਨੇ ਕਿਹਾ ਕਿ ਇਹ ਜਿਹੜੀ ਲੀਡਰਸ਼ਿਪ ਹੈ ਆਪਣਾ ਜਿਹੜਾ ਕਹਿ ਲਓ ਕਿ ਇਖਲਾਕ ਇਹ ਗਵਾ ਚੁੱਕੀ ਆ, ਜਿਹੜਾ ਮੋਰਲ ਇਹਨਾਂ ਦਾ ਅਧਿਕਾਰ ਹੁੰਦਾ ਨਾ ਲੀਡਰਸ਼ਿਪ ਕਰਨ ਦਾ ਅਕਾਲੀ ਦਲ ਦਾ, ਵੀ ਉਹਨੂੰ ਇਹ ਗਵਾ ਚੁੱਕੀ ਆ। ਸੋ ਹੁਣ ਇਹ ਜਿੱਦਾਂ ਮਨਪ੍ਰੀਤ ਸਿੰਘ ਇਆਲੀ ਆ, ਗੁਰਪ੍ਰਤਾਪ ਸਿੰਘ ਵਡਾਲਾ ਆ, ਸਤਵੰਤ ਕੌਰ ਜੀ ਵੀ ਓਬਵੀਅਸਲੀ ਇਹ ਇਹ ਮੋਸਟਲੀ ਚਲੋ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਜਾਂ ਕਹਿ ਲਓ ਕਿ ਇਕਬਾਲ ਸਿੰਘ ਝੁੰਦਾ, ਤੁਸੀਂ ਕਹਿ ਸਕਦੇ ਹੋ ਸੁਖਬੀਰ ਸਿੰਘ ਬਾਦਲ ਦੇ ਨਜ਼ਦੀਕੀਆਂ ਦੇ ਵਿੱਚੋਂ ਨੇ। ਪਰ ਇਹ ਹੁਣ ਜਦੋਂ ਨਵੀਂ ਕਮੇਟੀ ਚੁਣੀ ਜਾਣੀ, ਨਵੇਂ ਲੋਕ ਚੁਣੇ ਜਾਣੇ ਆ, ਉਸ ਤੋਂ ਬਾਅਦ ਦੁਬਾਰਾ ਚੋਣ ਹੋਣੀ ਆ, ਤੇ then ਜਿਹੜਾ ਕੀ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਕੋਈ ਗੱਲ ਜਾ ਸਕਦੀ ਆ? ਬਹੁਤ ਘੱਟ ਚਾਂਸ ਲੱਗਦੇ ਨੇ I think. ਵੈਸੇ ਸਿਆਸਤ ਦੇ ਵਿੱਚ ਕਦੇ ਵੀ ਕਿਸੇ ਨੂੰ ਇਸ ਤਰੀਕੇ ਨਾਲ ਮਨਫੀ ਨਹੀਂ ਕਰਨਾ ਚਾਹੀਦਾ। ਡੈਫੀਨਿਟਲੀ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦਾ ਵੱਡਾ ਨਾਮ ਰਹੇ ਨੇ, ਹਾਲਾਂਕਿ ਉਹ ਹੁਣ ਇਹਨੂੰ ਉਹਨਾਂ ਦੇ ਕੋਲ ਮੌਕਾ ਸੀਗਾ ਐਕਚੁਅਲੀ ਨਾ, ਸੁਖਬੀਰ ਸਿੰਘ ਬਾਦਲ ਦੇ ਜਿੰਨੇ ਵੀ ਕੋਈ ਉਹਨਾਂ ਦੇ ਸਲਾਹਕਾਰ ਸੀ ਜਾਂ ਜੋ ਵੀ ਸੀ ਆ, ਜਿਹੜਾ ਉਹਨਾਂ ਨੇ ਕੂੜ ਪ੍ਰਚਾਰ ਕੂੜ ਪ੍ਰਚਾਰ ਕਹਿ ਕੇ ਜੋ ਕੁਝ ਵੀ ਕੀਤਾ ਨਾ, ਜੇ ਉਹ ਨਾ ਕਰਦੇ ਤਾਂ I think ਜ਼ਿਆਦਾ ਬੈਟਰ ਰਹਿੰਦੇ। ਸਜ਼ਾ ਉਹਨਾਂ ਨੂੰ ਇਹ ਲੱਗਣੀ ਸੀ ਤੇ ਉਹ ਉਹਨਾਂ ਨੂੰ ਲੱਗ ਗਈ ਆ। ਇਹ ਮੋਸਟਲੀ ਜਿਹੜਾ ਇਹ ਪੂਰੀ ਵੀ ਉਹਨਾਂ ਨੇ ਚਲੋ ਕਰ ਲੈਣੀ ਆ, ਪਰ ਇਹ ਜ਼ਰੂਰ ਹੋ ਗਿਆ ਕਿ ਇਸ ਤੋਂ ਪਹਿਲਾਂ ਹੀ ਜੇਕਰ ਨਾ ਉਹ, ਮੈਂ ਅੱਗੇ ਵੀ ਇੱਕ ਦਿਨ ਗੱਲ ਕਹੀ ਸੀਗੀ, ਮੈਂ ਜਿਹੜਾ ਤਸ਼ਵੀਰ ਵੀ ਦਿੱਤੀ ਸੀਗੀ ਕਿ ਪਾਕਿਸਤਾਨ ਦੇ ਵਿੱਚ ਨਵਾਜ਼ ਸ਼ਰੀਫ ਪਰਿਵਾਰ ਦੇ ਨਾਲ ਜੋ ਕੁਝ ਵੀ ਹੋਇਆ, ਵੀ ਤੁਸੀਂ ਉੱਥੇ ਉਹ ਪ੍ਰਧਾਨ ਜਿਹੜਾ ਸ਼ਹਿਬਾਜ਼ ਸ਼ਰੀਫ ਪ੍ਰਧਾਨ ਮੰਤਰੀ ਆ, ਉਹਦੀ ਧੀ ਜਿਹੜੀ ਆ ਨਵਾਜ਼ ਸ਼ਰੀਫ ਦੀ ਆ, ਮੁੱਖ ਮੰਤਰੀ ਆ ਪੰਜਾਬ ਦੀ, ਲੋਕੀ ਨਹੀਂ ਮੰਨਦੇ। ਉਹ ਵੋਟਾਂ ਲੋਕਾਂ ਨੇ ਨਹੀਂ ਪਾਈਆਂ, ਉਹ ਧੱਕੇ ਨਾਲ ਐਸਟੈਬਲਿਸ਼ਮੈਂਟ ਨੇ ਉੱਥੇ ਬਿਠਾ ਦਿੱਤੇ ਆ ਲਿਆ ਕੇ, ਕਿਉਂਕਿ ਉੱਥੇ ਦੀ ਸਿਆਸਤ ਇਦਾਂ ਦੀ ਆ। ਕਿਉਂਕਿ ਜਿਹੜੀ ਚੀਜ਼ ਲੋਕਾਂ ਨੂੰ ਸਾਹਮਣੇ ਨਜ਼ਰ ਆਉਂਦੀ ਹੁੰਦੀ ਆ ਨਾ, ਇਸੇ ਗੱਲ ਕਰਕੇ ਆਪਾਂ ਬਾਰ-ਬਾਰ ਇੱਥੇ ਗੱਲ ਕਰਦੇ ਰਹੇ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਕਿ ਦੇਖੋ ਤੁਸੀਂ ਡੀਜੀਪੀ ਲੱਗੇ ਨੇ, ਜਿੱਥੇ ਜਿਹੜੇ ਸੌਦਾ ਸਾਧ ਨੂੰ ਮਾਫੀ ਦਿੱਤੀ ਗਈ ਹੈ, ਇਸ਼ਤਿਹਾਰ ਛਪਾਏ ਨੇ, ਤੇ ਤੁਸੀਂ ਕੀ ਕਿੱਦਾਂ ਕਹਿ ਸਕਦੇ ਹੋ ਕਿ ਸਾਡੇ ਖਿਲਾਫ ਕੂੜ ਪ੍ਰਚਾਰ ਕੀਤਾ ਜਾ ਰਿਹਾ? ਹਾਂ, ਤੁਸੀਂ ਇਹਦੇ ਲਈ ਜ਼ਰੂਰ ਆਰਗੂਮੈਂਟ ਪੇਸ਼ ਕੀਤੇ ਜਾ ਸਕਦੇ ਆ ਕਿ ਉਦੋਂ ਕੀ ਪ੍ਰੋਬਲਮ ਸੀਗੀਆਂ, ਕਿੱਦਾਂ ਦੀ ਸਿਚੁਏਸ਼ਨ ਦੇ ਵਿੱਚ ਸੀਗੇ, ਤੇ ਪਰ ਇਹ ਨਹੀਂ ਤੁਸੀਂ ਕਹਿ ਸਕਦੇ ਕਿ ਜਿਹੜਾ ਵੀ ਸਾਡੇ ਖਿਲਾਫ ਕੂੜ ਪ੍ਰਚਾਰ ਕੀਤਾ ਜਾ ਰਿਹਾ। ਤੇ ਡੈਫੀਨਿਟਲੀ ਉਦੋਂ ਜਿਹੜਾ ਜਿਸ ਤਰੀਕੇ ਨਾਲ ਸਾਰਾ ਸੀਗਾ ਦੌਰ ਦੌਰਾ, ਤੇ ਮੈਂ ਜਿੱਦਾਂ ਹਮੇਸ਼ਾ ਮੈਂ ਸ਼ੁਰੂਆਤ ਦੇ ਵਿੱਚ ਵੀ ਕਿਹਾ ਸੀਗਾ ਕਿ ਸੰਸਥਾਵਾਂ ਸਾਡੀਆਂ ਜਿਹੜੀਆਂ ਉਹਨਾਂ ਦੀ ਮਹੱਤਤਾ। ਹੁਣ ਦੇਖੋ ਉਦੋਂ ਜਿਹੜੇ ਸਿੰਘ ਸਾਹਿਬ ਸੀਗੇ ਗੁਰਬਚਨ ਸਿੰਘ ਹੁਣੀ, ਉਹਨਾਂ ਨੂੰ ਵੀ ਜਿਹੜਾ ਲੈ ਆਂਦਾ ਕਟਹਿਰੇ ਦੇ ਵਿੱਚ, ਇਹ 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 ਆਬਵੀਅਸਲੀ ਇਹ ਇਤਿਹਾਸ ਦੇ ਵਿੱਚ ਸਾਰੀਆਂ ਚੀਜ਼ਾਂ ਦਰਜ ਹੁੰਦੀਆਂ ਨਾ। ਉਦੋਂ ਉਹਨਾਂ ਨੇ ਟਾਈਮ ਬੀਇੰਗ ਦੇ ਲਈ ਕਰਤਾ, ਪ੍ਰਕਾਸ਼ ਸਿੰਘ ਬਾਦਲ ਨੂੰ fakhar e qaum ਵੀ ਐਲਾਨ ਦਿੱਤਾ ਤੇ ਸੌਦਾ ਸਾਧ ਦੀ ਮਾਫੀ ਵਾਲਾ ਕੰਮ ਵੀ ਹੋ ਗਿਆ, ਜੋ ਕੁਝ ਬਾਦਲ ਪਰਿਵਾਰ ਕਹੀ ਜਾਂਦਾ ਸੀ ਉਹ ਹੋਈ ਜਾਂਦਾ ਸੀ। ਪਰ ਅੱਜ ਉਹਨਾਂ ਨੂੰ ਵੀ ਅਨਡੂ ਕਰਤਾ ਸਿੰਘ ਸਾਹਿਬ ਨੇ, ਉਹਨਾਂ ਨੂੰ ਵੀ ਲੈ ਆਂਦਾ, ਉਹਨਾਂ ਦੀ ਉਹਨਾਂ ਦੀਆਂ ਸਹੂਲਤਾਂ ਵਾਪਸ ਕਰੋ ਤੇ ਉਹ ਉਹ ਹੁਣ ਅੱਗੇ ਵੀ ਦੇਖਦੇ ਇਹਦੇ ਵਿੱਚ ਕੀ ਡਿਵੈਲਪਮੈਂਟ ਹੁੰਦੀ ਆ। ਪਰ ਇੱਕ ਤਰੀਕੇ ਨਾਲ ਉਹ ਵੀ ਅਨਡੂ ਅਨਡੂ ਕਰਤਾ। ਇਹ ਵੀ ਇਹਦਾ ਮਤਲਬ ਇਹ ਵੀ ਆ, ਇਹ ਵੀ ਨਹੀਂ ਕਿ ਜੇਕਰ ਕੋਈ ਅਕਾਲ ਤਖਤ ਸਾਹਿਬ ਤੇ ਆ ਗਿਆ ਤੇ ਉਹ ਮਨਮਾਨੀਆਂ ਕਰੂਗਾ ਤੇ ਉਹਨੂੰ ਕੁਝ ਨਹੀਂ ਹੋਣਾ। ਜੇਕਰ ਅਕਾਲ ਤਖਤ ਸਾਹਿਬ ਤੇ ਆ ਕੇ ਵੀ ਤੁਸੀਂ ਸਿੱਖੀ ਸਿਧਾਂਤ ਦੇ ਉਲਟ ਜਾ ਕੇ ਕੋਈ ਫੈਸਲਾ ਕਰੋਗੇ ਤਾਂ ਅੱਜ ਨਹੀਂ ਤਾਂ ਕੱਲ੍ਹ ਉਹਦਾ ਖਾਮਿਆਜਾ ਤੁਹਾਨੂੰ ਭੁਗਤਣਾ ਹੀ ਪੈਣਾ। ਇਹ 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 ਜਿਹੜਾ ਸਾਬਤ ਕਰ ਦਿੱਤਾ ਸਿੰਘ ਸਾਹਿਬ ਨੇ ਅੱਜ, I think mostly ਚਾਰੇ ਪਾਸਿਓਂ ਤਕਰੀਬਨ ਇਸ ਚੀਜ਼ ਦੀ ਸਰਾਹਨਾ ਹੀ ਹੋ ਰਹੀ ਆ ਕਿ ਬਹੁਤ ਜਿਹੜਾ ਵੱਡਾ ਫੈਸਲਾ ਕੀਤਾ ਗਿਆ। ਐਂਡ ਜਿਹੜਾ ਹੋ ਸਕਦਾ ਕੁਝ ਲੋਕ ਇਹਦੇ, ਕਿਉਂਕਿ ਫੈਸਲੇ ਤੇ ਚਲੋ ਗੱਲ ਕੀਤੀ ਜਾ ਸਕਦੀ ਹੁੰਦੀ ਆ, ਉਹ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਇਹਦੇ ਇਹਦੇ ਉੱਤੇ ਕੀ ਕੀ ਗੱਲਾਂ ਆਉਂਦੀਆਂ ਵੱਖ-ਵੱਖ ਲੀਡਰਾਂ ਦੀਆਂ। daljit singh cheema ਹੋਣਾ ਨੇ ਜਾਂ bibi jagir kaur ਹੋਣਾ ਨੇ ਤਾਂ ਮੈਂ ਪੜ੍ਹਿਆ ਕਿ ਉਹਨਾਂ ਨੇ ਜਿਹੜਾ ਕਿਹਾ ਕਿ ਅਸੀਂ ਸਿਰ ਝੁਕਾ ਕੇ, ਪਹਿਲਾਂ ਵੀ ਕਿਹਾ ਸੀ, ਹੁਣ ਵੀ ਅਸੀਂ ਕਹਿੰਦੇ ਕਿ ਅਸੀਂ ਸਾਰਾ ਕੁਝ ਮੰਨਣ ਨੂੰ ਜਿਹੜਾ ਤਿਆਰ ਆ। ਐਂਡ ਹੁਣ ਅਕਾਲੀ ਦਲ ਦੀ ਸਿਆਸਤ ਇੱਥੋਂ ਕਿੱਦਾਂ ਨਿਕਲਦੀ ਆ, ਇਹ ਇੱਕ ਜਿਹੜੀ ਆ ਵੇਖਣ ਵਾਲੀ ਗੱਲ ਆ। ਤੇ ਇਹਦੇ ਨਾਲ ਨਾਲ ਜਿਹੜੀ ਆ ਪੋਲਿਟਿਕਸ ਆ, ਜਿਹੜਾ ਸਮਾਂ ਆ, ਉਹ ਕਦੇ ਵੀ ਇੱਕੋ ਜਿਹਾ ਨਹੀਂ ਰਹਿੰਦਾ। ਤੇ ਇਹ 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 ਜਿਹੜਾ ਅੱਜ ਦੇ ਲੀਡਰਾਂ ਨੂੰ ਵੀ ਯਾਦ ਰੱਖਣਾ ਚਾਹੀਦਾ, ਜਿਹੜੇ ਬਾਨਵੇਂ ਤਰਿਆਨਵੇਂ ਸੀਟਾਂ ਵਾਲੇ ਨੇ ਉਹਨਾਂ ਨੂੰ ਵੀ ਰੱਬ ਭੁੱਲਿਆ ਹੋਇਆ, ਉਹ ਵੀ ਬਸ ਆਪਣੇ ਹਿਸਾਬ ਦੇ ਨਾਲ ਹੀ ਜਿਹੜਾ ਪੰਜਾਬ ਨੂੰ ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕੱਲ੍ਹ ਨੂੰ ਇੱਕ ਬਹੁਤ ਵੱਡਾ ਦਿਨ ਹੈ, ਤਿੰਨ ਦਸੰਬਰ ਨੂੰ ਜਿਹੜਾ ਕਾਲੇ ਪਾਣੀ ਦਾ ਮੋਰਚਾ, ਉਹਦੇ ਲਈ ਮੈਂ ਬੇਨਤੀ ਕਰੂੰਗਾ ਇਸ ਤੋਂ ਪਿਛਲੀ ਮੇਰੀ ਵੀਡੀਓ ਜ਼ਰੂਰ ਦੇਖਿਓ ਕਾਲੇ ਪਾਣੀ ਦੇ ਮੋਰਚੇ ਦੇ ਉੱਤੇ ਜਿਹੜੀ ਮੈਂ ਡਿਟੇਲ ਜਿਹੜਾ ਤੁਹਾਡੇ ਨਾਲ ਆਪਣੀ ਗੱਲਬਾਤ ਸਾਂਝੀ ਕੀਤੀ ਆ। ਸਾਡੇ ਮੁੱਖ ਮੰਤਰੀ ਸਾਹਿਬ ਦੇ ਪੁਰਾਣਾ ਬਿਆਨ ਤੁਹਾਡੇ ਨਾਲ ਸਾਂਝਾ ਕੀਤਾ ਕਿ ਕੀ ਕਹਿੰਦੇ ਹੁੰਦੇ ਸੀ ਦੋ ਹਜ਼ਾਰ ਬਾਰਾਂ ਗਿਆਰਾਂ ਦੇ ਵਿੱਚ ਇਹ। ਸੋ ਲਗਾਤਾਰ ਤੁਹਾਡੇ ਨਾਲ ਹਰ ਵਿਸ਼ੇ ਤੇ ਜੁੜਦੇ ਰਵਾਂਗੇ ਜੀ। ਇਹ ਇਹਦੇ ਤੇ ਵੀ ਬਹੁਤ ਕੁਝ ਆ ਗੱਲ ਕਰਨ ਨੂੰ ਹਜੇ। ਜੋ ਕੁਝ ਵੀ ਜਿਹੜਾ ਅੱਜ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਹੁਕਮ ਹੋਇਆ, ਉਸ ਤੋਂ ਬਾਅਦ ਜੋ ਕੁਝ ਵੀ ਹੋਣਾ, ਕੱਲ੍ਹ ਤੋਂ ਸਜ਼ਾ ਦਾ ਐਲਾਨ ਹੋਣਾ। ਸੋ ਲਗਾਤਾਰ ਤੁਹਾਡੇ ਨਾਲ ਜੁੜੇ ਰਵਾਂਗੇ। ਅਗਲੀ ਵੀਡੀਓ ਦੇ ਵਿੱਚ ਇਹ ਵੀ ਗੱਲ ਕਰਦੇ ਹਾਂ ਕਿ ਹੁਣ ਜਿਹੜਾ ਇਹ ਇਹ ਹੋਰ ਇਸ ਤੇ ਗੱਲ ਕਰਾਂਗੇ ਕਿ ਇਹਦੇ ਕੀ ਕੀ ਪ੍ਰਭਾਵ ਹੋ ਸਕਦੇ ਆ, ਸਿੱਖ ਸਿਆਸਤ, panthic siyasat ਕਿੱਧਰ ਨੂੰ ਜਾ ਸਕਦੀ ਆ। ਸੋ ਤੁਹਾਡਾ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।